ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਤੁਹਾਨੂੰ ਝੋਟੀਆਂ ਬਾਰੇ ਦੱਸਦੇ ਹਾਂ ਬਾਈ, ਆਪਣੀਆਂ ਜਿਹੜੀਆਂ ਘਰ ਦੀਆਂ। ਆਹ ਝੋਟੀ ਆਪਣੇ ਘਰ ਦੀ ਆ, ਇਹਦੀ ਪਿੱਛੇ ਜਿਹਾ ਸੂਈ ਤੀ, ਵੀਡੀਓ ਪਾਈ ਤੀ ਆਪਾਂ ਨੇ, ਇੱਥੇ ਹੀ ਖੜ੍ਹੀ ਤੀ ਗਰਮੀਆਂ 'ਚ। ਤੇ ਹੁਣ ਇਹ ਗੱਭਣ ਹੈ 7-8 ਮਹੀਨੇ ਦੀ ਤੇ ਡਰਾਈ ਕਰੀ ਹੋਈ ਹੈ। ਤੇ ਆਹ ਝੋਟੀ ਨੇ ਦੂਜੇ ਸੂਏ ਸੂਣਾ। ਤੇ ਇਹ ਤੋਂ ਅਗਲੀ ਆ ਪਰਲੀ ਪਹਿਲੇ ਸੂਈ ਸੀਗੀ ਐਤਕੀ, ਤੇ ਹੁਣ ਅੱਗੇ ਗੱਭਣ ਆ, ਡਰਾਈ ਕਰ ਰਹੇ ਇਹਨੂੰ ਵੀ, ਤੇ ਉਹ ਪਰਲੀ ਵੀ ਦੂਜੇ ਸੂਏ। ਉਹ ਤੋਂ ਬਾਅਦ ਆ ਗਈਆਂ ਆਪਣੀਆਂ ਨਵੀਆਂ ਕੱਟੀਆਂ। ਆਹ ਝੋਟੀ ਗੱਭਣ ਆਪਣੀ, ਤੇ ਇਹ ਵੀ ਆਪਣੀ ਝੋਟੀ ਗੱਭਣ ਹੈ, ਤੇ ਇਹ ਵੀ ਗੱਭਣ ਹੈ। ਇੱਕ ਇਹ ਕਰਵਾਈ ਆ, ਹਲੇ ਚੈੱਕ ਰਹਿੰਦੀ ਆ, ਵੈਸੇ ਲਗਭਗ ਪਤਾ ਲੱਗ ਜਾਂਦਾ। ਇਹ ਤੇ ਬੂਰੀ, ਇਹ ਦੋ ਚੈੱਕ ਕਰਾਉਣੀਆਂ। ਤੇ ਅੱਗੇ ਵੀ ਦੇਖ ਲਓ ਕੱਟੀਆਂ ਆਪਣੀਆਂ ਕਿੱਦਾਂ ਦੀਆਂ, ਕੋਈ ਲਿੱਸੀ ਤਾਂ ਨਹੀਂ ਹੈ। ਤੇ ਆਹ ਝੋਟੀ ਆਪਣੀ ਗੱਭਣ ਹੈ, ਤੇ ਇਹ ਵੀ ਗੱਭਣ ਕਰਾਈ ਹੋਈ ਹੈ, ਚੈੱਕ ਕਰਾਉਣ ਤੋਂ ਰਹਿੰਦੀ ਹੈ। ਤੇ ਤੁਹਾਨੂੰ ਇਹੀ ਦੱਸਦਾ ਬਾਈ, ਮੈਂ ਨਾ ਕਦੇ ਹੀਫਰ ਪਾਈ ਹੈ, ਨਾ ਕਾਫ ਗਰੋਥ, ਕੁਛ ਨਹੀਂ ਪਾਇਆ ਹੈ। ਬਸ ਦੁੱਧ ਪਿਲਾਈ ਦਾ 3 ਕੁ ਮਹੀਨੇ, ਉਹ ਤੋਂ ਬਾਅਦ ਜੋ ਆਪਣਾ ਦਾਣਾ ਆਪਾਂ ਮੱਝਾਂ ਨੂੰ ਪਾਉਂਦੇ ਹਾਂ, ਖਲ ਹੋ ਗਈ ਤੇ ਆਪਣਾ ਬਣਾਇਆ ਦਾਣਾ ਹੋ ਗਿਆ, ਛਿਲਕਾ ਹੋ ਗਿਆ, ਚੋਕਰ ਹੋ ਗਿਆ, ਬਸ ਉਹ ਪਾ ਦਈਦਾ ਥੋੜ੍ਹਾ ਥੋੜ੍ਹਾ। ਤੇ ਕੋਈ ਦੇਖ ਲਓ, ਤੁਹਾਨੂੰ ਲੱਗਦੀ ਹੋਵੇ ਕੋਈ ਲਿੱਸੀ ਤਾਂ ਹੈ ਨਹੀਂ ਵੈਸੇ, ਜਿਵੇਂ ਯੂਨੀਵਰਸਿਟੀ ਕਹਿੰਦੀ ਆ ਉਸ ਹਿਸਾਬ ਨਾਲ ਤਾਂ ਬਹੁਤ ਠੀਕ ਨੇ। ਤੇ ਰੱਬ ਦੀ ਕਿਰਪਾ ਨਾਲ ਲੋਕ ਕਹਿ ਦਿੰਦੇ ਆ ਬਚਦਾ ਨਹੀਂ ਹੈ। ਹੁਣ ਆਪਣੇ ਕੋਲ ਆ ਪੰਜ ਛੇ ਝੋਟੀਆਂ ਸੂ ਪੈਣੀਆਂ ਐਤਕੀ, ਤੇ ਰੱਬ ਸੁੱਖ ਰੱਖੇ ਅਗਲੇ ਸਾਲ ਫੇਰ ਪੰਜ ਛੇ। ਪੰਜ ਛੇ ਝੋਟੀਆਂ ਲਾ ਲਓ ਕਿੰਨੇ ਦੀਆਂ, ਚਲੋ ਕਿੰਨੇ ਦੀਆਂ ਵੀ ਨਾ ਲਾਓ, ਵੀ ਬਚਦੇ ਵਾਲੀ ਤਾਂ ਗੱਲ ਯਾਰ, ਜਿਹਨੇ ਨਹੀਂ ਕਰਨਾ ਉਹ ਹਰੇਕ ਹੀ ਕਹਿ ਦਿੰਦਾ ਬਚਦਾ ਨਹੀਂ ਹੈ। ਬਚਦਾ ਤਾਂ ਹੀ ਇੰਨੇ ਡੰਗਰ ਰੱਖੇ ਵੇ ਆ। ਡੰਗਰ ਕਹਿ ਦਿੰਦੇ ਆ, ਚਲੋ ਪਸ਼ੂ ਲਾ ਲਓ, ਸਾਡੇ ਮੂੰਹ 'ਤੇ ਚੜ੍ਹੇ ਹੋਏ ਆ, ਤੇ ਤਾਂ ਹੀ ਆਪਾਂ ਇੰਨੇ ਰੱਖੇ ਹੋਏ ਨੇ ਨਾ, ਜੇ ਬਚਦਾ। ਇੱਧਰ ਆਪਣੇ ਹੋ ਗਏ ਮੁਰਗੇ। ਸਭ ਕੁਛ ਬਚਦਾ ਬਾਈ, ਮਿਹਨਤ ਬਹੁਤ ਆ, ਪਰ ਇਹ ਨਾ ਸੋਚਿਆ ਕਰੋ ਵੀ ਖਾਨੀ ਐਂ ਬੰਨੀਆਂ ਵੀ ਆ, ਸੌਖੀਆਂ ਹੀ ਪਲ ਜਾਂਦੀਆਂ। ਮਿਹਨਤ ਬਹੁਤ ਹੈ, ਮਿਹਨਤ ਬਹੁਤ ਆ। ਇਹਨਾਂ ਦੀ ਖੋਲ ਬੰਨ੍ਹ, ਦਾਣਾ ਵਗੈਰਾ ਸਭ ਕੁਛ ਦੇਖਣਾ ਪੈਂਦਾ। ਚਲੋ ਬਾਕੀ ਰੱਬ ਦੀ ਕਿਰਪਾ ਨਾਲ ਆ ਉਰੇ ਆਪਣੇ ਸਾਰੇ ਗੱਭਣ ਪਸ਼ੂ ਹੈ। ਆਪਣੇ ਕੋਲ ਪਤਾ ਕੀ ਹੈ, ਗਰਮੀ ਦੇ ਵਿੱਚ ਵੀ ਦੁੱਧ ਲਗਭਗ ਬਰਾਬਰ ਹੀ ਰਹਿੰਦਾ, ਸਿਆਲ ਨਾਲੋਂ ਘਟਦਾ ਜ਼ਰੂਰ ਹੈ। ਵੀ ਐਂ ਨਹੀਂ ਆਪਾਂ ਕਹਿ ਸਕਦੇ, ਜਿਵੇਂ ਲੋਕ ਕਹਿ ਦਿੰਦੇ ਆ ਨਾ ਵੀ 2 ਮਹੀਨੇ ਸੇਵਾ ਕਰਨੀ ਪੈਣੀ ਆ, ਉਹ ਜਿਹੜੇ ਪਸ਼ੂ ਦੁੱਧ ਦਿੰਦੇ ਆ ਉਹਨਾਂ ਦੇ ਸਿਰ 'ਤੇ ਦੂਜਿਆਂ ਦੀ ਸੇਵਾ ਹੋ ਜਾਂਦੀ ਹੈ। ਆਪਾਂ ਇਸ ਹਿਸਾਬ ਨਾਲ ਰੱਖਦੇ ਹਾਂ ਵੀ ਆਪਣੇ ਕੋਲ 15-18 ਡੰਗਰ ਹੁਣ ਸੂਣ ਵਾਲੇ ਆ, ਜਿਹੜੇ ਆ ਸੂਣਗੇ ਅਗਲੇ 2-3 ਮਹੀਨਿਆਂ ਦੇ ਵਿੱਚ ਵਿੱਚ। ਫਿਰ ਦੁੱਧ ਨਹੀਂ ਮਤਲਬ ਬੰਦ ਨਹੀਂ ਹੁੰਦਾ ਹੈ, ਵੀ ਆਮਦਨ ਰੁਕਦੀ ਨਹੀਂ। ਜਿੰਨੀ ਆਪਾਂ ਮਿਹਨਤ ਕਰਦੇ ਹਾਂ ਉਨਾ ਕੁ ਫਲ ਮਿਲੀ ਜਾਂਦਾ। ਜਿਵੇਂ ਨੌਕਰੀ ਵਾਲੇ ਨੂੰ ਵੀ ਹਰੇਕ ਮਹੀਨੇ ਮਿਲਣਾ, ਜਿੰਨਾ ਕੁ ਕਈ ਵਾਰ ਵੱਧ ਕਈ ਵਾਰ ਘੱਟ, ਬਈ ਐਵਰੇਜ ਨੌਕਰੀ ਵਾਲੇ ਨਾਲੋਂ ਵਧੀਆ। ਠੀਕ ਹੈ ਜੀ। ਤੇ ਇੱਧਰ ਮੁੰਨਾ ਸਿੰਘ ਲੱਗ ਗਿਆ ਧਾਰਾਂ ਕੱਢਣ। ਵੀਡੀਓ ਹੋ ਗਈ ਲੰਬੀ ਥੋੜ੍ਹੀ ਜੀ।
ਤੇ ਬਹੁਤ ਧੰਨਵਾਦ ਤੁਹਾਡਾ। ਹੁਣ ਆਪਣਾ ਵਧੀਆ ਚੱਲ ਰਿਹਾ ਪੇਜ, ਵੱਧ ਰਿਹਾ ਰੋਜ਼। ਆਹ ਲੱਗ ਗਿਆ ਇੱਦਾਂ ਸਕੂਲ ਜਾਣ ਤੇ ਪਹਿਲਾਂ ਵੀ, ਸਕੂਲ ਆਉਣ ਤੇ ਪਹਿਲਾਂ ਵੀ। ਇਹ ਦਾਣਾ ਆਪਣਾ, ਇਹ 'ਚ ਖਾਲ, ਛਿਲਕਾ, ਆਪਣਾ ਘਰ ਦਾ ਦਾਣਾ ਤੇ ਚੋਕਰ, ਅਸੀਂ ਸ਼ੁਰੂ ਤੋਂ ਹੀ ਇਹੀ ਪਾਉਂਦੇ ਹਾਂ ਤੇ ਵਧੀਆ ਰਿਜ਼ਲਟ ਹੈ। ਬਾਕੀ ਇਹ ਕੱਟੀਆਂ ਆਪਣੀਆਂ, ਇਹ ਅਗਲੀ ਪਨੀਰੀ ਤਿਆਰ ਹੋ ਰਹੀ ਹੈ। ਠੀਕ ਹੈ, ਇਹ ਵੀ ਦੇਖ ਲਓ, ਕੋਈ ਕਮਜ਼ੋਰ ਨਹੀਂ ਹੈ। ਇਹ ਪਨੀਰੀ ਵੀ ਤਿਆਰ ਹੋ ਰਹੀ ਆ, ਆਹ ਪਨੀਰੀ ਵੀ ਤਿਆਰ ਹੋ ਰਹੀ ਆ। ਇੱਕ ਪਨੀਰੀ ਆ, ਇੱਕ ਉਹ ਆ, ਦੋ ਹੋਰ ਆ। ਠੀਕ ਹੈ, ਚਲੋ ਓਕੇ ਜੀ, ਕਰਿਓ ਸ਼ੇਅਰ ਵੱਧ ਤੋਂ ਵੱਧ।